ਅਸੀਂ ਫਿਕਰ ਉਹ ਲੱਗ ਰਹੀ ਹੈ ਹਾਲੋ ਸ਼੍ਰੀਮਾਨ ਜੀ ਤੁਹਾਡੇ ਬੱਚੇ ਨੇ ਸ਼ਹਿਰ ਵਿੱਚ ਜਿਹੜੀ ਸਰਵਜਨਕ ਸਥਾਨ ਹੈ ਉੱਥੇ ਆਪਣੇ ਟਰੈਕਟਰ ਦੇ ਜਿਹੜੇ ਸਟੰਟ ਮਾਰੇ ਆ ਉਹ ਸਟੰਟ ਮਾਰ ਕੇ ਇਹਦੀ ਆਪਣੀ ਜਾਨ ਵੀ ਖਤਰੇ ਵਿੱਚ ਸੀਗੀ ਤੇ ਕਿਸੇ ਹੋਰ ਦੀ ਜਾਨ ਵੀ ਖਤਰੇ ਵਿੱਚ ਸੀਗੀ ਪਬਲਿਕ ਦੀ ਇਹ ਜਾਂ ਤੇ ਆਪਣੀ ਜਾਨ ਗਵਾਉਂਦਾ ਤੇ ਜਾਂ ਕਿਸੇ ਹੋਰ ਨੂੰ ਥੱਲੇ ਲੈ ਕੇ ਮਾਰਦਾ ਇਸ ਕਰਕੇ ਦਾ ਆਪਾਂ ਜਿਹੜਾ ਚਰਨ ਕੀਤਾ ਤੇ ਗਾਂ ਵਾਸਤੇ ਆਪਣੇ ਬੱਚੇ ਨੂੰ ਸਮਝਾਉਣਾ ਆਪਣੇ ਬੱਚੇ ਨੂੰ ਸਮਝਾਉਣਾ ਵੀ ਪਾਹ ਜਿੰਦਗੀ ਅਜੇ ਇਹ ਕੰਮ ਨਹੀਂ ਕਰਨਾ ਇਹ ਜਿਹੜੇ ਬੱਚੇ ਆ ਪ੍ਰਮਾਤਮਾ ਦੀ ਦੇਣ ਹੈ ਤੁਹਾਨੂੰ ਪਤਾ ਹੋਣਾ ਚਾਹੀਦਾ ਅੱਜ ਤੋਂ ਇੱਕ ਹਫਤਾ ਪਹਿਲਾਂ ਇੱਕ ਬੱਚੇ ਦੀ ਮੌਤ ਹੋਈ ਹੈ ਤੇ ਮਾਨਯੋਗ ਸੀਐਮ ਸਾਹਿਬ ਨੇ ਇਸ ਕੰਮ ਤੇ ਪੂਰਨ ਕਵੰਦੀ ਲਾਈ ਹੈ ਵੀ ਕੋਈ ਵੀ ਜਿਹੜਾ ਸਟੰਟ ਨਹੀਂ ਕਰੂਗਾ ਇਸੇ ਚੀਜ਼ ਨੇ ਮੱਧਿਆ ਨਜ਼ਰ ਰੱਖਦੇ ਮਾਨਯੋਗ ਐਸਐਸਪੀ ਹੁਸ਼ਿਆਰਪੁਰ ਸ਼੍ਰੀ ਸ੍ਰਿੰਦਰ ਲੰਬਾ ਜੀ ਨੇ ਵੀ ਸਾਨੂੰ ਸਖਤ ਹਦਾਇਤਾਂ ਕੀਤੀਆਂ ਵੀ ਕੋਈ ਵੀ ਬੱਚਾ ਸ਼ਹਿਰ ਦੇ ਵਿੱਚ ਐਜੇ ਟਰੈਕਟਰ ਜਿਹੜਾ ਸਟੰਟ ਹੈ ਨਾ ਕਰੇ ਜਿਹਦੇ ਨਾਲ ਉਹਦੀ ਕੋਈ ਆਪਣੀ ਜਾਨ ਖਤਰੇ 'ਚ ਪੈਂਦੀ ਹੈ ਜਾਂ ਕਿਸੇ ਹੋਰ ਦੀ ਘਾਲ ਚ ਪੈਂਦੀ ਹੈ ਕਾਟਰੇ ਵਿੱਚ ਪੈਂਦੀ ਹੈ ਇਸ ਕਰਕੇ ਤੁਹਾਡੇ ਇਹ ਟਰੈਕਟਰ ਇਹਨੂੰ ਅਸੀਂ ਬੰਦ ਕਰ ਰਹੇ ਹਾਂ ਆ ਲੋ ਜੇ ਤੋ ਬੱਚਾ ਸਾਡਾ ਗੱਲ ਤੁਸੀਂ ਆਪਣੇ ਬੱਚੇ ਨੂੰ ਸਮਝਾਓ ਕਿ ਅੱਗੇ ਤੋਂ ਇਹ ਗਲਤੀ ਜੜੀ ਨਹੀਂ ਕਰੂਗਾ ਜੀ ਨਹੀਂ ਕਰੂਗਾ ਜੀ ਹਾਂ ਸਮਝਾਓ ਉਹਨਾਂ ਜੀ ਬਿਲਕੁਲ ਬਿਲਕੁਲ ਆਪਣੀ ਵੀ ਸਖਸ਼ਾਂਤੀ ਰੱਖੋ ਜਾਂ ਦੂਜਿਆਂ ਦੇ ਬੱਚਿਆਂ ਦੀ ਵੀ ਸਖਸ਼ਾਂਤੀ ਰੱਖੋ ਇਹ ਤਾਂ ਇਹ ਤਾਂ ਰੱਖਣਾ ਹੁੰਦੇ ਹਾਂ ਜੀ ਟਰੈਕਟਰ ਰੱਖਾਂਗੇ ਜੀ ਅਸੀਂ ਟਰੈਕਟਰ ਆਪਣੇ ਕੋਲ ਰੱਖਾਂਗੇ ਜੀ ਕੋਈ ਕੋਈ